ਨਸ਼ਾ ਤਸਕਰ ਜਦੋਂ ਭੱਜਣ ਲੱਗਿਆ ਤੇ ਪਟਿਆਲਾ ਵਿਖੇ ਬਡੂੰਗਰ ਇਲਾਕੇ ਦੇ ਵਿੱਚ ਪੁਲਿਸ ਨਾਲ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਤਸਕਰ ਜ਼ਖਮੀ ਹੋਇਆ, ਉਹਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਭੇਜਿਆ ਗਿਆ। ਇਸ ਦੇ ਬਾਰੇ ਜਾਣਕਾਰੀ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਵੱਲੋਂ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਇਸ ਤਸਕਰ ਦੇ ਖਿਲਾਫ ਕਈ ਮਾਮਲੇ ਐਨਡੀਪੀਐਸ ਐਕਟ ਦੇ ਅਤੇ ਕਈ ਤਰ੍ਹਾਂ ਦੇ ਮਾਮਲੇ, ਵੀਹ ਤੋਂ ਵੱਧ ਮਾਮਲੇ ਦਰਜ ਹੈ ਔਰ ਇਹ ਕਥਿਤ ਆਰੋਪੀ ਨੂੰ ਜਦ ਅਸੀਂ ਨਸ਼ਾ ਤਸਕਰੀ ਨੂੰ ਗ੍ਰਿਫਤਾਰ ਕੀਤਾ ਸੀ, ਨਸ਼ੀਲੀ ਗੋਲੀਆਂ ਮਿਲੀਆਂ ਸੀ। ਉਹਦੇ ਬਾਅਦ ਇਸਨੇ ਦੱਸਿਆ ਕਿ ਮੇਰੇ ਕੋਲ ਹਥਿਆਰ ਲੁਕੋ ਕੇ ਰੱਖਿਆ ਹੈ। ਉਸ ਹਥਿਆਰ ਨੂੰ ਜਦ ਦੇਖਣ ਉੱਥੇ ਗਏ ਤਾਂ ਉਹ ਜਿਹੜਾ ਲੋਡ ਸੀ, ਉਸ ਵਿਅਕਤੀ ਵੱਲੋਂ ਇਸ ਪੁਲਿਸ ਅਧਿਕਾਰੀ ਤਾਰਾ ਚੰਦ ਸੀ ਜਿਹੜੇ, ਉਹਨਾਂ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਆਪਣੇ ਬਚਾਅ ਦੇ ਵਿੱਚ ਗੋਲੀ ਚਲਾਈ, ਜਿਹਦੇ ਵਿੱਚ ਜ਼ਖਮੀ ਹੋਇਆ। ਇਸ ਦੇ ਲਈ ਹੁਣ ਪੁਲਿਸ ਨੇ ਸਖਤ ਕਾਰਵਾਈ ਕਰਨੀ ਹੈ।
ਇਹ ਇੱਕ ਪਚਵੰਜਾ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ ਸਿਵਲ ਲਾਈਨ 'ਚ। ਉਹਦੇ 'ਚ ਰਿਕਵਰੀ ਹੋਈ ਸੀਗੀ ਗਿਆਰਾਂ ਸੌ ਨਸ਼ੀਲੀ ਗੋਲੀਆਂ ਦੀ। ਸੋ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ, ਉਹਨੇ ਵੈਪਨ ਬਾਰੇ ਦੱਸਿਆ ਸੀਗਾ ਕਿ ਇੱਥੇ ਵੈਪਨ ਵੀ ਉਹਨੇ ਦੱਬਿਆ ਹੋਇਆ। ਉਹ ਵੈਪਨ ਨੂੰ ਜਦੋਂ ਅਸੀਂ ਰਿਕਵਰ ਕਰਨ ਆਏ ਹਾਂ, ਸਾਡੀ ਟੀਮ ਇੱਥੇ ਆਈ ਹੈ, ਉਸ ਵੇਲੇ ਇਹਨੇ ਵੈਪਨ ਦੇ ਨਾਲ ਜਿਹੜਾ ਕਿ ਲੋਡਡ ਸੀਗਾ, ਨਾਲ ਪੰਜ ਲਾਈਵ ਰਾਉਂਡ ਸੀ। ਸੋ ਲੋਡਡ ਵੈਪਨ ਨਾਲ ਸਾਡੇ ਥਾਣੇਦਾਰ ਤੇ ਇਹਨੇ ਫਾਇਰ ਕੀਤਾ, ਏਐਸਆਈ ਤਾਰਾ ਚੰਦ ਤੇ, ਤੇ ਉਹਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਬਚਾਅ ਵਿੱਚ ਉਸ ਤੋਂ ਬਾਅਦ ਫਾਇਰ ਕੀਤੇ, ਜਿਹਦੇ ਨਾਲ ਇੱਕ ਫਾਇਰ ਇਹਦੀ ਲੱਤ ਤੇ ਲੱਗਾ ਤੇ ਇੱਕ ਫਾਇਰ ਗਰਾਊਂਡ ਤੇ ਲੱਗਾ। ਇਹਨੂੰ ਸੱਟ ਲੱਗੀ ਹੈ, ਜਿਹਦੇ ਕਰਕੇ ਇਹਨੂੰ ਹਸਪੀਟਲ ਮੂਵ ਕੀਤਾ ਗਿਆ। ਫਸਟ ਏਡ ਪ੍ਰੋਵਾਈਡ ਕੀਤੀ ਜਾ ਰਹੀ ਹੈ ਤੇ ਇਹਦਾ ਇਲਾਜ ਕਰਾਇਆ ਜਾ ਰਿਹਾ।
ਸਰ, ਹਮਲਾ ਕਿਵੇਂ?
ਇਹ ਤਿੰਨ ਸੌ ਪੰਦਰਾਂ ਬੋਰ ਦਾ ਵੈਪਨ ਸੀਗਾ ਜਿਹੜਾ ਇਹਨੇ ਦੱਬਿਆ ਹੋਇਆ ਸੀ। ਸੋ ਇਹ ਪ੍ਰੋਫੈਸ਼ਨਲ ਕ੍ਰਿਮੀਨਲ ਹੈ। ਪੱਚੀ ਪਰਚੇ ਇਹ ਤੇ ਦਰਜ ਨੇ, ਵੀਹ ਪਰਚੇ ਇਹਦੇ ਤੇ ਐਨਡੀਪੀਐਸ ਚੋਰੀ ਦੇ ਨੇ ਤੇ ਪੰਜ ਪਰਚੇ ਇਹਦੇ ਤੇ ਐਨਡੀਪੀਐਸ ਦੇ ਨੇ।
ਸਰ, ਨਾਮ ਕੀ ਹੈ ਜੀ?
ਇਨ ਐਡੀਸ਼ਨ ਇਹਦੀ ਵਾਈਫ ਨੂੰ ਅਰੈਸਟ ਕੀਤਾ ਗਿਆ ਸੀ, ਉਹਦੇ ਤੇ ਵੀ ਪੰਜ ਪਰਚੇ ਦਰਜ ਨੇ। ਇਹ ਜਿਹੜਾ ਬੰਦਾ, ਇਹਦਾ ਨਾਮ ਦੇਵੀ ਹੈ। ਇਹ ਹੁਣ ਤਾਂ ਫਿਲਹਾਲ ਇੱਥੇ ਦਾ ਰਹਿਣ ਵਾਲਾ, ਇੱਥੇ ਪਟਿਆਲੇ ਹੀ ਰਹਿੰਦਾ, ਮਾਡਲ ਟਾਊਨ। ਅਦਰਵਾਈਜ਼ ਇਹ ਯੂਪੀ ਸਾਈਡ। ਇਹ ਬਿਜਲੀ ਬੋਰਡ ਦੇ ਬੇਆਬਾਦ ਕੁਆਟਰ ਨੇ, ਉੱਥੇ ਰਿਕਵਰੀ ਹੋਈ ਹੈ ਤੇ ਉੱਥੇ ਸਾਰਾ ਇਨਸੀਡੈਂਟ ਹੋਇਆ। ਟੋਟਲ ਪੱਚੀ ਪਰਚੇ ਦਰਜ ਨੇ, ਵੀਹ ਇਹਦੇ ਤੇ ਚੋਰੀ ਦੇ ਪਰਚੇ ਦਰਜ ਨੇ ਤੇ ਪੰਜ ਐਨਡੀਪੀਐਸ ਦੇ।
ਪੁਰਸ਼ੋਤਮ ਕੌਸ਼ਿਕ, Samana News.